ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai vlog channel ਤੇ। ਤੇ ਅੱਜ ਆਪਾਂ ਵੱਢਦੇ ਹਾਂ ਪੱਠੇ ਕੇਰਾਂ, ਉਹੀ ਕੰਮ ਧੰਦੇ ਜਿਹੜੇ ਆਪਣੇ ਹਰ ਰੋਜ਼ ਦੇ। ਪੱਠਿਆਂ ਦੀ ਜਿਹੜੀ ਡਿਊਟੀ ਹੈ, ਇਹ ਪੱਕੀ ਡਿਊਟੀ ਆ ਪੱਠਿਆਂ ਦੀ, ਵੀ ਹਰ ਰੋਜ਼ ਲਿਜਾਣੇ ਪੈਂਦੇ ਆ, ਭਲਾ ਮੀਂਹ ਕਣੀ ਪਵੇ ਤੇ ਭਲਾ ਨਾ ਪਵੇ। ਤੇ ਬਾਕੀ ਅੱਜ ਜਿਹੜੀ ਹਵਾ ਵਗਦੀ ਹੈ, ਹਵਾ ਤੁਸੀਂ ਇਹਦੇ 'ਚ ਵੇਖੋਗੇ ਹੁਣ ਸਰੋਂ ਦੇ ਬੂਝੇ ਹਿਲਦੇ, ਹਵਾ ਬਹੁਤ ਤੇਜ਼ ਹੈ। ਤੇ ਜਿਹੜਾ ਭਰਾ ਕੋਈ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਉਹਨਾਂ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਚਲੋ ਅੱਜ ਹੁਣ ਆਪਾਂ ਵੱਢਦੇ ਹਾਂ ਪੱਠੇ ਤੇ ਫਿਰ ਮਾਰਾਂਗੇ ਗੇੜਾ ਤੇ ਵੇਖਾਂਗੇ ਸਬਜ਼ੀ ਸਾਰਾ ਕੁਝ। ਆਹ ਦੇਖੋ ਤੁਸੀਂ ਕਿੰਨੇ ਲੀੜੇ ਹਿਲਦੇ ਆ, ਕਿਵੇਂ ਆਹ ਇੱਧਰੋਂ ਗਰਦ ਆਉਂਦੀ ਆ ਬੇਹਿਸਾਬੀ। ਤੇ ਇੱਧਰ ਵੇਖੋ ਤੁਸੀਂ ਪੱਠੇ ਹਿਲਦੇ, ਹਜੇ ਤੁਹਾਨੂੰ ਹੋ ਸਕਦਾ ਕੈਮਰੇ 'ਚ ਘੱਟ ਦਿੰਦਾ ਹੋਵੇ। ਤੇ ਹਵਾ ਤਾਂ ਅੱਜ ਆਏਂ ਆ ਜਿਵੇਂ ਹਨੇਰੀ ਵਗਦੀ ਹੁੰਦੀ ਹੈ। ਤੇ ਆਹ ਆਪਣਾ ਘਾਹ ਹੈ, ਘਾਹ ਦੇ ਵਿੱਚ ਆਹ ਦੇਖੋ ਤੁਸੀਂ, ਇਹ ਪਤਾ ਨਹੀਂ ਕਿੱਥੋਂ ਆਈ ਹੈ, ਅੰਬਰਵੇਲ ਕਹਿੰਦੇ ਇਹਨੂੰ, ਪਤਾ ਨਹੀਂ ਇਹ ਕਿੱਥੋਂ ਆਈ ਹੈ, ਘਾਹ 'ਚ ਆ ਇਹ। ਤੇ ਆਪਾਂ ਸਾਰਾ ਕੁਝ ਵਿੱਚੇ ਵੱਢੀ ਆਉਂਦੇ ਹਾਂ ਤੇ ਆਉਂਦੇ ਸਾਲ ਨੂੰ ਬਦਲਣਾ ਪਊ ਕੰਮ ਇੱਥੋਂ ਪੱਠਿਆਂ ਦਾ। ਤੇ ਚਲੋ ਹੁਣ ਆਪਾਂ ਵੱਢਦੇ ਹਾਂ ਪੱਠੇ ਤੇ ਉਦੋਂ ਬਾਅਦ ਆਪਾਂ ਚੱਲਾਂਗੇ ਗੇੜਾ ਮਾਰਨ, ਵੇਖਾਂਗੇ ਜਿਹੜੀ ਕਣਕ ਨੂੰ ਪਾਣੀ ਲਾਇਆ, ਪਾਣੀ ਪੂਣੀ ਕਿੰਨਾ ਕੁ ਖੜਾ ਹੈ ਤੇ ਜਾਂ ਪੀ ਗਿਆ ਵਾਹਣ। ਆਹ ਆਪਣਾ ਕਿੰਨੂਆਂ ਦੇ ਬੂਝੇ, ਆਹ ਵੇਖੋ ਲਸਣ, ਜਦੋਂ ਆਪਾਂ ਇਹ ਲਾਈ ਸੀ ਨਾ ਤੇ ਪਾਣੀ ਲਾਇਆ ਸੀ, ਉਦੋਂ ਇਹਦੇ 'ਚ ਮੁਰਕ ਬਹੁਤ ਉੱਠੀ ਸੀ। ਤੇ ਪਰ ਜਿਵੇਂ ਜਿਵੇਂ ਠੰਡ ਪਈ ਗਈ ਤੇ ਉਵੇਂ ਮੁਰਕ ਬਹਿ ਗਈ ਥੱਲੇ ਹੀ, ਮੁਰਕ ਹੁਣ ਕਿਤੇ ਵੀ ਨਹੀਂ ਗੀ ਇਹਦੇ ਵਿੱਚ ਤੇ ਲਸਣ ਹੀ ਆ। ਤੇ ਆਹ ਆਪਾਂ ਥਾਂ ਸੀਗਾ ਇਹਦਾ, ਆਹ ਬੂਝੇ ਵਾਸਤੇ ਪਾਣੀ ਪਾਉਣ ਵਾਸਤੇ ਵੀ ਚੌੜੀ ਜਿਹੀ ਖਾਲੀ ਬਣਾ ਤੀ ਸੀ। ਤੇ ਇੱਥੇ ਆਪਾਂ ਨਾ ਮੇਥੇ ਬੀਜਤੇ ਸੀਗੇ, ਆਹ ਕੁਛ ਮੇਥੇ ਖਿਲਾਰਤੇ ਸੀ, ਉਹ ਮੂਹਰੇ ਮੇਥੀ ਹੈ। ਵਿਹਲਾ ਥਾਂ ਸੀ, ਮੈਂ ਕਿਹਾ ਕਿਉਂ ਵਿਹਲਾ ਰਹਿੰਦੇ ਨੇ। ਬਾਕੀ ਆਹ ਵੇਖੋ ਤੁਸੀਂ ਧਨੀਆ ਕਿੰਨਾ ਸੋਹਣਾ ਆਪਾਂ ਤੋੜੀ ਜਾਂਦੇ ਹਾਂ, ਨਾਲ ਤਾਂ ਧਨੀਆ ਲੈ ਜਾਂਗੇ ਤੇ ਨਾਲੇ ਗੇੜਾ ਵੱਜ ਜੂਗਾ ਉਹਦਾ। ਆਹ ਨਾ ਆਪਾਂ ਤਾਂ ਹਜੇ ਤੋੜਿਆ ਨਹੀਂ ਇੱਥੋਂ, ਆਹ ਮੁੱਛਿਆ ਪਿਆ, ਆਪਾਂ ਤਾਂ ਉੱਧਰ ਹੈਗੀ ਆ ਕਿਆਰੀ ਇੱਕ, ਉਹ ਲਿਜਾਂਦੇ ਹੁੰਦੇ ਹਾਂ। ਤੇ ਆਹ ਹੋਰ ਹੀ ਕਿਰਸਾਨੀ ਕਰ ਗਏ।
ਮਹਿਕ ਬਹੁਤ ਆਉਂਦੀ ਹੈ ਧਨੀਏ 'ਚੋਂ। ਪਤਾ ਨਹੀਂ ਇਹ ਸੀਗਾ ਇੱਕ ਨਾ ਕਿੱਟਾਂ ਜਿਹੀਆਂ ਵੰਡ ਕੇ ਗਏ ਸੀ ਸਬਜ਼ੀ ਦੀਆਂ, ਉਹਨਾਂ ਦੇ ਵਿੱਚ ਬੀਜ ਸੀਗਾ ਇਹ, ਤੇ ਆਪਾਂ ਉਹ ਲਾਇਆ ਸੀ, ਚੁੰਡੀਆਂ ਨਾਲ ਲਾਇਆ ਸੀਗਾ ਇਹਨਾਂ ਵੱਟਾਂ ਤੇ, ਫਿਰ ਇਹ ਨੱਪਤਾ। ਮੈਂ ਕਿਹਾ ਇੱਥੋਂ ਹੀ ਚੱਲ। ਵੈਸੇ ਉੱਗਰਦਾ ਨਹੀਂ ਹੁੰਦਾ ਛੇਤੀ ਇਹ, ਤੇ ਛੇਤੀ ਉੱਗਰਿਆ। ਚਲੋ ਹੁਣ ਆਪਾਂ ਵੇਖਦੇ ਹਾਂ ਕਣਕ ਆਪਾਂ ਜਿਹਨੂੰ ਪਾਣੀ ਲਾਇਆ ਸੀ। ਆਹ ਕੁਆਰ ਦਾ ਬੂਝਾ, ਇੱਕ ਆਹ ਸੀ ਤੇ ਇੱਕ ਆਹ ਸੀ। ਇਹਨੂੰ ਹਜੇ ਤਾਂ ਕੁਛ ਵੀ ਨਹੀਂ ਲੱਗਿਆ, ਨਾ ਇਹਨੂੰ ਤੇ ਨਾ ਇਸ ਬੂਝੇ ਨੂੰ। ਆਹ ਆਪਣੀ ਮੇਥੀ, ਆਹ ਦੇਖੋ ਫੁੱਲ ਕੱਢਦੀ ਹੁੰਦੀ। ਇੱਕ ਆਹ ਸੀ ਆਪਣੇ ਕੁਆਰ ਦਾ ਬੂਝਾ, ਤੇ ਵਿੱਚ ਹੈਗੇ ਆ ਪਾਲਕ ਦੇ ਬੂਝੇ। ਮੇਥੀ ਵੀ ਬਹੁਤ ਵਧੀਆ। ਤੇ ਆਹ ਹੈਗੀ ਆਪਣੀ ਕਣਕ ਜਿਹਨੂੰ ਆ ਪਾਣੀ ਲਾਇਆ ਸੀ ਬਾਈ, ਹੈ ਨੀਗਾ ਪਾਣੀ, ਮੂੰਹ ਆਪਾਂ ਖੁੱਲ੍ਹਾ ਛੱਡਤਾ ਸੀ ਵੀ ਜਿਹੜਾ ਪਾਣੀ ਹੋਇਆ ਖਾਲਾ ਪੀ ਜੂਗਾ। ਆਹ ਦੇਖੋ ਹੈ ਨਹੀਂ ਪਾਣੀ ਤਾਂ, ਹੈ ਨਾ ਬਾਈ। ਚੂਹੇ ਨੂੰ ਕਰਦਾ ਕੰਮ ਚੂਹੇ ਦਾ। ਪਾਣੀ ਆਇਆ ਬਾਈ ਯਾਰ ਖਿੱਚ ਕੇ ਜੇ ਲੱਗੇ ਤਾਂ ਠੀਕ ਹੈ, ਮੁੜ ਕੇ ਆਏ ਨਾ ਮੀਂਹ ਕਣੀ ਦੱਸਦੇ ਆ। ਤੇ ਜੀਰੋ ਵਾਲੀ ਕਣਕ ਹੈ ਤੇ ਦਬ ਹੋ ਜੂਗੀ। ਰੇਹ ਤਾਂ ਪਾਈ ਆ। ਤੇ ਆਹ ਦੇਖੋ ਦਰਖਤ ਹਿਲਦੇ, ਕਿੰਨੀ ਹਵਾ, ਜਿਵੇਂ ਹਨੇਰੀ ਹੁੰਦੀ ਆ ਨਾ ਉਵੇਂ ਹਵਾ ਹੈ। ਅੱਜ ਤਾਂ ਜਿਹੜੇ ਹਿਸਾਬ ਨਾਲ ਹਵਾ ਫਿਰ ਠੰਡ ਵੀ ਬਹੁਤ ਵਧੂਗੀ, ਹੈ ਨਾ ਸੁੱਖੇ? ਹੂੰ ਹੂੰ ਕਿੱਥੇ ਕਿੱਥੇ ਪਾਉਣਾ ਪਾਣੀ?
ਇੱਥੇ ਆ ਚੰਗਾ ਚੰਗਾ।
ਹੂੰ ਚੂਹੇ ਨੂੰ ਚਾ ਵੇਖਦੇ ਹਾਂ ਨਾ ਕਿੱਧਰ ਆ, ਇੱਥੋਂ ਨਿਕਲ ਗਿਆ।
ਹਾਂ, ਇੱਥੇ ਵੜ ਗਿਆ ਭੈਣ, ਇੱਥੋਂ ਨਿਕਲ ਗਿਆ।
ਆ ਇੱਥੇ ਪਾਣੀ ਪਾਇਆ ਸੀ, ਇੱਥੋਂ ਨਿਕਲ ਗਿਆ ਹੈ।
ਆਹ ਇੱਥੇ
ਹਾਂ ਇਹ ਨਿਕਸਾਨੇ ਚ ਖੜ ਜਾ ਇੱਕ ਮਿੰਟ, ਹੋਰ ਕਿਸੇ ਪਾਸੇ ਵੇਖ ਬਾਈ।
ਹੋਰ ਹੈ ਨਹੀਂ।
ਹੋਰ ਨਹੀਂ, ਹੋਰ ਕਿਸੇ ਪਾਸੇ ਨਿਕਲ ਨੂੰ ਥਾਂ ਨਾ ਹੋਵੇ ਇਹਦਾ।
ਆਹ ਦੇਖ, ਇੱਕ ਤਾਂ ਮਾਰਤਾ ਉਧਰੋਂ ਲਿਆਂਦਾ, ਇਹ ਚ ਵੜ ਗਿਆ ਭੈਣ।
ਠੀਕ, ਖੜ ਜਾ, ਚੱਲ ਪਾ ਪਾਣੀ।
ਲੈ ਵੀ ਅੱਜ ਤੋੜਦੇ ਆਪਾਂ ਸਾਗ, ਤੇ ਸਾਗ ਤੋੜਨ ਆਇਆ ਆਪਾਂ ਸੁੱਖੇ ਨੂੰ। ਉਹ ਤੋੜੀ ਜਾਂਦਾ ਬਾਈ। ਸੁੱਖਾ ਦੱਸੀ ਸਾਗ ਤੇ ਆਉਂਦਾ
ਹੁੰਦਾ ਸੁਣੀਆਂ ਹੀ ਗੱਲਾਂ।
ਹੈ? ਹੈ ਕੰਮ ਕੀਤਾ ਪਿਆ
ਉਹਦਾ ਕੀਤਾ ਪਿਆ ਕੰਮ।
ਸਾਗ ਦਾ ਕੰਮ ਆਏ ਆ ਬਈ ਵੀ ਇੱਕ ਤਾਂ ਸਰੋਂ ਪਾਈ ਘੱਟ ਸੀ। ਆ ਵੇਖੋ ਇੱਥੇ ਜਿਵੇਂ ਹੁਣ ਤੁਹਾਨੂੰ ਦੀਦੀ ਵਿਰਲੀ ਵਿਰਲੀ ਕਿਸੇ ਪਾਸੇ ਹੈਗੀ ਆ ਇਹ, ਤੇ ਨਹੀਂ ਨਾ ਆਏ ਸਾਲ ਆਪਾਂ ਸਰੋਂ ਵਾਹ ਪਾ ਦਿੰਦੇ ਨੇ ਘਾਹ 'ਚ। ਤੇ ਸਾਗ ਤੋੜਨ ਵਾਲੇ ਬਹੁਤ ਆਉਂਦੇ ਆ ਭਰਾ, ਕੋਈ ਐਂ ਵੀ ਨਹੀਂ ਕੋਈ ਪੁੱਛ ਪੁੱਛ ਕੇ ਤੋੜ ਦੇਣਾ ਹੀ। ਆਪਾਂ ਕਦੇ ਕਿਸੇ ਨੂੰ ਕੁਛ ਆਖਿਆ ਯਾਰ ਵੀ ਚੱਲ ਜੇ ਹੈਗਾ ਤਾਂ ਤੋੜੀ ਜਾਂਦੇ ਆ। ਤੇ ਪਰ ਐਤਕੀ ਤਾਂ ਜਮਾਂ ਤਸੱਲੀ ਕਰਾਤੀ। ਇੱਕ ਤਾਂ ਸਰੋਂ ਘੱਟ ਸੀ, ਇੱਕ ਸਾਗਾਂ ਵਾਲੇ ਜਿੰਨੇ ਵੀ ਆ ਇੱਥੇ ਲੈ ਪੈਂਦੇ ਆ। ਆਹ ਸੜਕ ਵਗਦੀ ਆ ਇੱਥੇ ਵੱਡੀ, ਇੱਥੋਂ ਦੀ ਨਾ ਜਿਵੇਂ ਗਾਂਹ ਵਾਲੇ ਪਿੰਡਾਂ ਦੇ ਜਿਹੜੇ ਜਾਂਦੇ ਆ ਕੋਈ ਸ਼ਹਿਰ ਮੋਟਰਸਾਈਕਲ 'ਤੇ, ਉਹ ਜਦੋਂ ਫਿਰ ਕਿਤੇ ਨਹੀਂ ਦੀਂਦਾ। ਹੁਣ ਨਾ ਤੁਸੀਂ ਵੇਖੋਗੇ ਵੀ ਆਸੇ ਪਾਸੇ ਧਿਆਨ ਮਾਰੋਗੇ ਵੀ ਇੱਕ ਤਾਂ ਪਸ਼ੂ ਬਹੁਤ ਲੋਕਾਂ ਦੇ ਘੱਟ ਆ, ਦੋ ਨੰਬਰ 'ਤੇ ਜੇ ਹੈਗੇ ਆ ਤਾਂ ਬਹੁਤ ਅਚਾਰ ਪਾਈ ਬੈਠੇ ਆ ਮੱਕੀ ਦਾ ਅਚਾਰ। ਅਤੇ ਜੇ ਮੱਕੀ ਦਾ ਅਚਾਰ ਆ ਤਾਂ ਫਿਰ ਉਹਨਾਂ ਨੇ ਪੱਠੇ ਨਹੀਂ ਬੀਜੇ, ਜਿਹਨੇ ਕਿਸੇ ਨੇ ਸਾਡੇ ਵਰਗੇ ਨੇ ਬੀਜੇ ਆ, ਫਿਰ ਸਾਰਾ ਢਾਲਾ ਉੱਥੇ ਲਈ ਜਾਂਦਾ। ਦੂਰੋਂ ਜੋ ਦੇ ਜਾਂਦੀ ਸਰੋਂ ਉੱਥੇ ਆ, ਚਲੋ ਉੱਥੋਂ ਦੋ ਜੀਰਨੀਆਂ ਤੋੜ ਦਿੰਦੇ। ਹੋਣਾ ਤਾਂ ਕੀ, ਆਪਾਂ ਕਿਹੜਾ ਕਿਤੇ ਕਿਸੇ ਨੂੰ ਕੁਛ ਆਖਿਆ, ਆਪਾਂ ਵੈਸੇ ਗੱਲ ਕਰਦੇ ਹਾਂ ਵੀ ਮਿੱਧਿਆ ਬਾਹਲਾ ਜਾਂਦਾ, ਮੁੜ ਕੇ ਵੱਢਣਾ ਬਹੁਤ ਔਖਾ ਹੈ। ਐਂ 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 ਬਣਾ ਦੇ ਲੀਆਂ ਸਾਰੇ ਜੀ ਆਏ ਐ। ਤੇ ਚਲੋ ਇੱਕ ਮੋਨੀ ਆਪਾਂ ਵੱਢ ਲਾਂਗੇ ਪਹਿਲੀ ਵਾਰ ਜਦੋਂ ਆਪਾਂ ਵੱਢਦੇ ਹਾਂ, ਤੇ ਦਸ ਮਿੰਟ ਵੱਧ ਲੱਗ ਜਾਣਗੇ, ਹੋਰ ਕੀ ਹੈ। ਤੇ ਵੀ ਸਾਗ ਦੀ ਵੇਖੋ ਤੁਸੀਂ ਵੀ ਇੰਨੀ, ਬਾਕੀ ਹੁਣ ਜਦੋਂ ਥੋੜ੍ਹੀ ਠੰਡ ਜਿਹੀ ਹੋ ਗਈ ਉਦੋਂ ਦਾ ਸਾਗ ਨੂੰ ਬਾਹਲਾ ਪੈਂਦੇ ਆ, ਹੈ ਨਾ। ਕਈ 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 ਘਰ ਤਾਂ ਨਾ ਚਾਰ ਚਾਰ ਦਿਨ ਖਾਈ ਜਾਂਦੇ ਆ, ਉਦੋਂ ਬਾਅਦ ਮੂਲੀਆਂ ਅਤੇ ਸਬਜ਼ੀ ਵਾਲੇ ਪਾਸੇ ਤਾਂ ਝਾਕਦੇ ਨਹੀਂ, ਤਿੰਨ ਚਾਰ ਦਿਨ ਇਹਨੂੰ ਉਡਾਉਂਦੇ ਆ, ਮੁੜ ਕੇ ਮੂਲੀਆਂ ਵਾਲੇ, ਅਤੇ ਫਿਰ ਕੋਈ ਸਬਜ਼ੀ ਦਾਲ ਧਰ ਲਈ ਅਤੇ ਫਿਰ ਸਾਗ ਨੂੰ। ਬਾਕੀ ਜਦੋਂ ਇਹਨੇ ਬਾਹਲਾ ਸਵਾਦ ਲੱਗਣਾ ਉਦੋਂ ਇਹਨੇ ਮੁੱਕ ਜਾਣਾ। ਐਂ ਨਾ ਹੁਣ ਜਦੋਂ ਕੇਰਾਂ ਵੱਢਿਆ ਗਿਆ, ਦੇਖੋ ਆਪਾਂ ਕਿਆਰਾ ਵੱਢਿਆ, ਸਰੋਂ ਹੈ ਨਹੀਂ, ਜਦੋਂ ਵੱਢਦੇ ਸੀ ਉਦੋਂ ਸੀਗੀ, ਵੀ ਮੁੜ ਕੇ ਸਰੋਂ ਮੁੱਕ ਜਾਣੀ ਹੈ ਅਤੇ ਸਾਗ ਨਹੀਂ ਤੇ ਹੋਣਾ। ਫਿਰ ਉਹ ਫਿਰ ਹੋਣਗੇ ਆਪਣੀ ਜਿਹੜੀ ਸਰੋਂ ਬੀਜੀ ਹੈ, ਉਹਨੂੰ ਪਾਣੀ ਲਾਤਾ ਸੀ ਆਪਾਂ ਉੱਗਰੇ, ਫਿਰ ਉਹਦੇ ਦਾਲੇ ਹੋ ਜਾਣਗੇ ਜਦੋਂ ਇਸ ਉਹ 'ਚ ਸਾਗ ਬਣ ਗਿਆ। ਤੁਹਾਨੂੰ ਮੈਂ ਵਿਖਾਊਂਗਾ ਜਦੋਂ ਕਿਤੇ ਉਹ ਉਹਦੇ 'ਚੋਂ ਵੀ ਤੋੜਿਆ। ਜਿਹੜੀ ਪਕਾਵੀਂ ਸਰੋਂ ਰੱਖੀ ਉਹਨੂੰ ਨਹੀਂ ਛੱਡਦੇ ਮੁੜ ਕੇ ਅਖੀਰ 'ਤੇ ਆ ਕੇ ਵੀ ਆਪਾਂ ਮੰਨ ਕੇ ਚੱਲੋ ਜੇ ਹੁਣ ਓਲੀਆਂ ਕੱਢਦੇ ਸੀ ਆਪਾਂ ਵੀ ਕਣਕ 'ਚ ਓਲੀਆਂ ਕੱਢਤੀਆਂ, ਤੇ ਓਲੀਆਂ ਤਾਂ ਆਪਾਂ ਹੁਣ ਪਕਾਵੀਆਂ ਹੁੰਦੀਆਂ, ਆਪਾਂ ਸਰ੍ਹੋਂ ਵਾਸਤੇ ਬੀਜਦੇ ਹਾਂ, ਉਹ 'ਚੋਂ ਵੀ ਡੁੰਗੀ ਆਉਂਦੇ ਹੁੰਦੇ ਆ। ਕੋਈ ਸਮਝ ਨਹੀਂ ਲੱਗਦੀ ਵੀ ਜਿਹੜੀ ਚੱਲ ਘਾਹ 'ਚ ਤਾਂ ਆਪਾਂ ਵੱਢਣੀ ਹੁੰਦੀ ਹੈ ਸਰ੍ਹੋਂ, ਇਹ 'ਚ ਤਾਂ ਵੱਢਿਆ ਜਾਂਦਾ, ਤੋੜਿਆ ਜਾਂਦਾ ਸਾਗ, ਚਲੋ ਉਹਦਾ ਕੋਈ ਨਹੀਂ। ਜਦੋਂ ਪਕਾਵੀਂ ਸਰ੍ਹੋਂ ਰੱਖੀ ਜਾਂ ਆਪਾਂ ਓਲੀਆਂ ਲਾਈਆਂ ਕਣਕ 'ਚ, ਉਹਨੂੰ ਵੀ ਉਡਾਈ ਆਉਂਦੇ ਨਾ, ਉਦੋਂ ਫਿਰ ਥੋੜ੍ਹਾ ਜਿਹਾ ਮਹਿਸੂਸ ਹੁੰਦਾ। ਚਲੋ ਜਿਹਦੇ ਕਿਸਮਤ 'ਚ ਉਹਨੇ ਖਾ ਹੀ ਲੈਣਾ, ਤੋੜ ਲੈਣਾ, ਆਪਾਂ ਕਿਸੇ ਨੂੰ ਕੁਛ ਆਖਣਾ ਨਹੀਂ, ਨਾ ਆਪਾਂ ਆਖਣਾ ਨਾ ਤੋੜੋ, ਨਾ ਆਪਾਂ ਆਖਣਾ ਤੋੜੋ। ਜੇ ਕੋਈ ਆ ਕੇ ਪੁੱਛ ਲੈਂਦਾ, ਕਹਿ ਦੇਣਾ ਤੋੜ ਲਓ, ਅਤੇ ਨਹੀਂ ਆਪਦੀ ਮਰਜ਼ੀ ਨਾਲ ਆਉਂਦੇ ਆ ਅਤੇ ਲੈ ਜਾਂਦੇ ਆ। ਨਾ ਤਾਂ ਆਪਾਂ ਸਾਰਾ ਦਿਨ ਖੇਤ ਰਹਿੰਦੇ ਹਾਂ ਅਤੇ ਨਾ ਕੋਈ ਆਪਾਂ ਨੂੰ ਉਡੀਕਦਾ, ਕਿ ਨਹੀਂ ਸੁਖਿਆ? ਅੱਜ ਆਪਾਂ ਤੋੜੀ ਜਾਂਦੇ, ਹੁਣ ਅਕਸਰ ਮਿੱਧਾ ਤਾਂ ਜਾਣਾ ਹੀ, ਹੁਣ ਆਪ ਤੋੜਦਾ ਉਦੋਂ ਕਿਹੜਾ ਮਿੱਧੀ ਦਾ ਨਹੀਂ। ਇੱਕ ਵਾਰੀ ਐਂ ਹੋਈ ਸੀਗੀ, ਇੱਕ ਘਰ ਦੇ ਸਾਗ ਤੋੜਨ ਆ ਗਿਆ ਕੋਈ, ਅਤੇ ਉਹ ਸਾਗ ਤੋੜਨ ਨਾਲੋਂ ਆਂਦਾ ਨਾ, ਆਂਦਾ ਬਈ ਯਾਰ, ਆਂਦਾ ਨਾ ਤੂੰ ਬਚਾ ਕੇ ਤੋੜੀ ਸਾਗ। ਹੁਣ ਵੀ ਜੇ ਸਰ੍ਹੋਂ ਵਿੱਚ ਆ ਘਾਹ ਦੇ ਤਾਂ ਵਿੱਚ ਤਾਂ ਵੜਨਾ ਹੀ ਪਊ, ਹੈ ਨਾ। ਜੇ ਤਾਂ ਪਾਸੇ ਪਾਸੇ ਹੋਵੇ ਤਾਂ ਪਾਸੇ ਪਾਸੇ ਤੋੜ ਲੈ, ਜੇ ਵਿੱਚ ਆ ਤਾਂ ਫਿਰ ਵਿੱਚ ਤਾਂ ਵੜਨਾ ਹੀ ਪਊਗਾ। ਅਤੇ ਸਾਗ ਤੋੜਨ ਵਾਲਾ ਭਲਾ ਮਾਨਸ ਉਹ ਜਿਹਾ ਸੀ, ਉਹ ਆਂਦਾ ਬਈ ਕਿਵੇਂ ਬਚਾ ਬਚਾ ਕੇ ਤੋੜਨਾ, ਆਂਦਾ ਤੂੰ ਹੀ ਤੋੜ ਕੇ ਦੇ ਦੇ। ਫਿਰ ਇਹਦੇ ਨਾਲੋਂ ਤਾਂ ਚੰਗਾ ਵੀ ਤੋੜੀ ਜਾਂਦੇ, ਜਿਵੇਂ ਤੋੜਦੇ ਤੋੜ ਲਓ, ਚਲੋ ਕਰੋ ਆਪੋ ਆਪਣਾ ਰਾਂਝਾ ਰਾਜੀ। ਚਲੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।